ਜੇਹੜਾ ਅੱਜ ਦਾ ਦਿਨ ਆ, ਸਾਡੇ ਲਈ ਬਹੁਤ ਖਾਸ ਆ, ਕਿਉਂਕਿ ਅਸੀਂ ਪਿੰਡਾਂ ਚੋਂ ਆਣ ਕੇ ਇੱਥੇ ਵਸੇ ਆਂ ਔਰ ਭਾਵੇਂ ਅਸੀਂ ਸਾਰੇ ਬਹੁਤ ਦੂਰ ਆ ਚੁੱਕੇ ਆਂ, ਪਰ ਜਿਹੜਾ ਪੰਜਾਬ ਆ, ਜਿਹੜੀ ਸਾਡੀ ਜਨਰੇਸ਼ਨ ਆ, ਉਹਦੇ ਲਈ ਪੰਜਾਬ ਹੀ ਜਿਹੜੀ ਸਾਡੀ ਫਰਸਟ ਪ੍ਰੈਫਰੈਂਸ ਆ। ਧੰਨਵਾਦ ਵੀ ਤੇ ਬਹੁਤ ਬਹੁਤ ਨਿੱਘੀ ਜੀ ਆਇਆਂ ਪ੍ਰਤਾਪ ਸਿੰਘ ਬਾਜਵਾ ਜੀ ਔਰ ਵਿਕਰਮ ਚੌਧਰੀ, MLA Phillaur, beauty Randhawa ਜੀ, ਵੀਰ ਜੀ ਮੈਨੂੰ ਲੱਗਦਾ ਨਹੀਂ ਹੈਗੇ। Thank you ਜਸ ਭਾਈ ਜੀ, ਇਹਨੂੰ ਆਰਗੇਨਾਈਜ਼ ਕਰਨ ਲਈ, ਸਾਰੀ ਮੀਟਿੰਗ ਤੇ ਜਿਹੜਾ ਟੂਰ ਤੁਸੀਂ ਆਰਗੇਨਾਈਜ਼ ਕੀਤਾ ਵਾ। ਔਰ ਵਿਕਰਮ ਭਾਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਉੱਥੋਂ ਪਿੰਡਾਂ ਚੋਂ ਆਣ ਕੇ ਇੱਕ ਵੱਖਰਾ ਪੰਜਾਬ, ਜਿਹੜਾ ਬਹੁਤ ਛੋਟਾ ਕਸਬਾ ਵਾ ਜਲੌਂਗ, ਇੱਥੇ ਵਸਾਇਆ ਵਾ। ਇੱਕ ਮੇਰੀ ਸੰਸਥਾ ਵਾ ਪੰਜਾਬੀ ਸਵੈਗ ਜਲੌਂਗ, ਔਰ ਮੈਂ ਉਹਦੀ ਪ੍ਰੈਜ਼ੀਡੈਂਟ ਹਾਂ। ਤੇ ਨਾਲ ਦੀ ਨਾਲ ਜਿਹੜਾ ਅਸੀਂ ਇੱਕ ਪੰਜਾਬੀ ਸਕੂਲ ਚਲਾਉਂਦੇ ਆਂ, ਵਿਰਾਸਤੀ ਪੰਜਾਬੀ ਸਕੂਲ, ਜਿਹਦੇ ਲਈ ਅਸੀਂ ਆਲਰੇਡੀ ਤਿੰਨ ਅਵਾਰਡ ਜਿੱਤ ਚੁੱਕੇ ਆਂ।
ਬਹੁਤ ਅੱਛੀ ਗੱਲ।
ਔਰ ਸਪੈਸ਼ਲੀ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਕਿ ਜਿਹੜੀ ਲੋਕਲ MP, ਉਹਨੇ ਵੀ ਪ੍ਰੇਜ਼ ਕੀਤੀ ਜਾ ਕੇ ਪਾਰਲੀਮੈਂਟ ਦੇ ਵਿੱਚ। ਉਹ ਜਿਹੜਾ ਸਕੂਲ ਆ, ਉਹ ਬਿਲਕੁਲ ਡਿਫਰੈਂਟ ਕਨਸੈਪਟ ਆ, ਕਿਉਂਕਿ ਮੈਂ ਖੁਦ ਟੀਚਰ ਆ ਇੱਥੇ, ਪ੍ਰਾਇਮਰੀ ਸਕੂਲ ਟੀਚਰ ਆ, ਤੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਚੇਂਜ ਕੀਤੀਆਂ।
ਤੁਹਾਡੇ ਬੱਚੇ ਪੰਜਾਬੀ ਸਿੱਖਦੇ ਨੇ?
ਹਾਂਜੀ, ਉਹ ਬੋਲਦੇ ਆ, ਫਲੂਐਂਟ ਬੋਲਦੇ ਆ, ਲਿਖਦੇ ਆ।
ਕਿਉਂਕਿ ਅਜੇ ਵੇਖੋ, you are first generation, ਇਹ ਜੋ ਦੂਜੀ ਤੀਜੀ ਆਈ, ਉਹਦੇ ਵਿੱਚ ਪ੍ਰੋਬਲਮ ਆ। ਅਜੇ ਤੁਹਾਡੇ ਸਾਰਿਆਂ ਦੇ ਵਿਆਹ ਸ਼ਾਦੀਆਂ ਪੰਜਾਬੀਆਂ 'ਚ ਹੀ ਹੋਣੇ।
ਹਾਂਜੀ।
ਜਦੋਂ ਕ੍ਰਾਸ ਸ਼ੁਰੂ ਹੋਇਆ ਨਾ ਕੰਮ ਹੋਰਾਂ ਦੇ ਵਿੱਚ ਬੱਚਿਆਂ ਦਾ, ਜਦੋਂ ਇਹਨਾਂ ਵਧਣਾ, ਉਹ ਤੁਹਾਡੇ ਕਿਸੇ ਕੰਟਰੋਲ ਤੇ ਰਹਿਣਾ ਨਹੀਂ। ਉਦੋਂ ਫਿਰ ਇਹ ਚੀਜ਼ ਜਿਹੜੀ ਹੈ ਉਹਦੇ ਵਿੱਚ ਆਣੀ ਹੈ। ਤੇ ਇਹ ਬੜਾ ਆਪਣੇ ਕਲਚਰ ਨੂੰ ਤੇ ਮਦਰ ਟੰਗ ਨੂੰ ਬਚਾ ਕੇ ਰੱਖਣਾ ਸਾਰਿਆਂ ਨੂੰ ਇੰਪੋਰਟੈਂਟ, ਕਿਉਂਕਿ ਮੈਂ ਐਕਸਪੀਰੀਅੰਸ ਤੋਂ ਦੱਸ ਰਿਹਾ। Then a time will come, ਤੁਹਾਡੇ ਕੋਲ ਹਰ ਚੀਜ਼ ਹੋਏਗੀ, ਬਟ ਰੂਟ ਨਹੀਂ ਹੋਏਗਾ।
ਹਾਂਜੀ, ਤੇ ਅਸੀਂ ਬੜਾ ਮਾਣ ਮਹਿਸੂਸ ਕਰਦੇ ਕਿਉਂਕਿ ਜਿਹੜੇ ਮੇਰੇ ਖੁਦ ਦੇ ਬੱਚੇ ਫਲੂਐਂਟ ਪੰਜਾਬੀ ਲਿਖਦੇ ਆ, ਫਲੂਐਂਟ ਪੰਜਾਬੀ ਬੋਲਦੇ ਆ। ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਸਾਰੇ ਪਿੰਡਾਂ ਵਾਲੇ ਹੀ ਆ ਮੋਸਟਲੀ, ਹੈ ਨਾ, ਤੇ ਪਿੰਡਾਂ ਤੋਂ ਆਣ ਕੇ ਅਸੀਂ ਹਰ ਬੰਦੇ ਨੇ ਇੱਥੇ ਇੱਕ ਖਾਸ ਤਰੱਕੀ ਕੀਤੀ ਆ, ਭਾਵੇਂ ਕੋਈ ਸੋਸ਼ਲ ਵਰਕ ਕਰ ਰਿਹਾ, ਭਾਵੇਂ ਕੋਈ ਆਪਣੇ ਪ੍ਰੋਫੈਸ਼ਨ 'ਚ ਆ, ਬਿਜ਼ਨਸ 'ਚ ਆ, ਪਰ ਅਸੀਂ ਤੁਹਾਡੇ ਤੋਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਜਦੋਂ ਪੰਜਾਬ ਵਾਪਸ ਆਈਏ, ਉੱਥੋਂ ਦਾ ਯੂਥ, ਕਿਉਂਕਿ ਅਸੀਂ ਉੱਥੋਂ ਯੰਗ ਏਜ 'ਚ ਇੱਥੇ ਆਣ ਕੇ ਜਿਹੜੀਆਂ ਉਪਲਬਧੀਆਂ, ਸਾਰਿਆਂ ਕੋਲ ਕੁਝ ਨਾ ਕੁਝ ਉਪਲਬਧੀ ਹੈਗੀ ਆ, ਕਿ ਇੱਕ ਨਵਾਂ ਸੋਹਣਾ ਪੰਜਾਬ ਹੋਵੇ ਕਿ ਜਿੱਥੇ ਉੱਥੋਂ ਦੇ ਯੂਥ ਕੋਲ ਵੀ ਉੱਥੇ ਹੀ ਇੰਨੇ ਕੁ ਮੌਕੇ ਹੋਣ ਕਿ ਸਾਰਿਆਂ ਨੂੰ ਬਾਹਰ ਭੱਜਣ ਦੀ ਲੋੜ ਨਾ ਪਵੇ।